ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਪਿਛਲੀ ਵਾਰ ਤੁਹਾਨੂੰ ਦੱਸਿਆ ਸੀ ਕਿ ਅਸੀਂ ਛੇਤੀ ਹੀ ਸਿੰਘ ਸਭਾ ਲਹਿਰ ਬਾਰੇ ਇੱਕ ਵਿਸ਼ੇਸ਼ ਵੀਡੀਓ ਲੈ ਕੇ ਆਵਾਂਗੇ। ਉਹਦਾ ਕਾਰਨ ਇਹ ਸੀ, ਮੈਨੂੰ ਕਈ ਲੋਕਾਂ ਨੇ ਪੁੱਛਿਆ ਕਿ ਅੱਜ ਅੱਜ ਸਿੰਘ ਸਭਾ ਲਹਿਰ ਬਾਰੇ ਗੱਲ ਕਰਨ ਦੀ ਲੋੜ ਕੀ ਪੈ ਗਈ। ਇਹਦੇ 'ਚ ਲੋੜ ਇਹ ਪੈ ਗਈ ਕਿ ਇਸ ਤੱਥ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਕਿ ਜਦੋਂ ਅੰਗਰੇਜ਼ਾਂ ਨੇ ਆ ਕੇ ਪੰਜਾਬ 'ਤੇ ਕਬਜ਼ਾ ਕੀਤਾ ਤਾਂ ਉਸ ਤੋਂ ਬਾਅਦ ਉਹਨਾਂ ਨੇ ਜੋ ਇੱਥੋਂ ਦੀਆਂ ਬਾਰੇ ਆਬਜ਼ਰਵੇਸ਼ਨਸ ਆਪਣੀਆਂ ਦਿੱਤੀਆਂ, ਉਹਨਾਂ ਦੇ ਵਿਦਵਾਨਾਂ ਨੇ ਜਦੋਂ ਸਟੱਡੀ ਕਰਨਾ ਚਾਹਿਆ, ਦੇਖਣਾ ਚਾਹਿਆ ਇੱਥੋਂ ਦੇ ਸਾਰੀ ਸਮਾਜਿਕ ਧਾਰਮਿਕ ਜੋ ਤਸਵੀਰ ਕੀ ਬਣਦੀ ਹੈ ਪੰਜਾਬ ਦੀ, ਤਾਂ ਉਹ ਉਹਨਾਂ ਦਾ ਤਕਰੀਬਨ ਇਹ ਸਾਂਝਾ ਨਿਰਣਾ ਸੀ ਕਿ ਹਿੰਦੂ ਤੇ ਸਿੱਖ 'ਚ ਪਛਾਣ ਕਰਨੀ ਬੜੀ ਮੁਸ਼ਕਲ ਹੋ ਰਹੀ ਹੈ। ਈਵਨ ਜਦੋਂ ਅਠਾਰਾਂ ਸੌ ਇਕਿਆਸੀ 'ਚ ਪਹਿਲੀ ਮਰਦਮਸ਼ੁਮਾਰੀ ਹੋਈ ਤਾਂ ਉਹਦੇ ਵਿੱਚ ਲੋਕਾਂ ਤੋਂ ਜਦੋਂ ਇਹ ਪੁੱਛਿਆ ਗਿਆ ਧਰਮ ਕਿਹੜਾ, ਤਾਂ ਬਹੁਤੇ ਲੋਕਾਂ ਨੂੰ ਇਹ ਸੀ ਵੀ ਜੋ ਮਰਜ਼ੀ ਹਿੰਦੂ ਵੀ ਕਹਿ ਲਓ, ਸਿੱਖ ਵੀ ਕਹਿ ਲਓ, ਕੋਈ ਫਰਕ ਦਾ ਪਤਾ ਨਹੀਂ ਸੀ ਲੱਗਦਾ। ਇਹ ਹੁਣ ਬਹੁਤ ਇਹ ਕਹਿ ਲਓ ਕਿ ਗੰਭੀਰ ਹਾਲਤ ਸੀ, ਚਿੰਤਾਜਨਕ, ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਇਹ ਤੀਸਰਾ ਪੰਥ ਸਾਜਿਆ ਸੀ, ਇੱਕ ਵਿਲੱਖਣਤਾ ਇਹਦੀ ਤੇ ਜਿਹੜੀ ਸੀ ਪਛਾਣ, ਉਹ ਇੰਨੀ ਛੇਤੀ ਇੰਨੀ ਛੇਤੀ ਤਾਂ ਨਹੀਂ ਕਹਿ ਸਕਦੇ, ਮਤਲਬ ਸਮੇਂ ਦੇ ਨਾਲ ਉਹ ਕਾਫੀ ਧੁੰਦਲੀ ਪੈ ਗਈ ਸੀ ਲੋਕਾਂ ਦੀ ਚੇਤਨਤਾ ਚੋਂ। ਉਹਦੇ ਬੜੇ ਕਾਰਨ ਹੈ, ਉਹ ਆਪਾਂ ਅਗਲੀ ਜਦੋਂ ਵੀਡੀਓ 'ਚ ਗੱਲ ਕਰਾਂਗੇ ਉਹ ਕਿਉਂ ਧੁੰਦਲੀ ਪੈ ਗਈ ਸੀ। ਤੇ ਫਿਰ ਸਿੰਘ ਸਭਾ ਲਹਿਰ ਨੇ ਇਹ ਉੱਦਮ ਕੀਤਾ ਕਿ ਉਹ ਪਛਾਣ ਜਿਹੜੀ ਹੈ ਉਹ ਮੁੜ ਕੇ ਫੇਰ ਸਪਸ਼ਟ ਕੀਤੀ ਜਾਵੇ ਤੇ ਹਿੰਦੂਇਜ਼ਮ ਨਾਲੋਂ ਜੋ ਨਖੇੜੇ ਦੀਆਂ ਲਕੀਰਾਂ ਨੇ ਉਹ ਗੂੜ੍ਹੀਆਂ ਵਾਹੀਆਂ ਜਾਣ। ਤੇ ਉਹਨਾਂ ਨੇ ਮੇਨਲੀ ਬੌਧਿਕ ਖੇਤਰ ਦੇ ਵਿੱਚ ਕੰਮ ਕੀਤਾ, ਬਹੁਤ ਜ਼ਿਆਦਾ ਬਹਿਸਾਂ ਕੀਤੀਆਂ, ਖੰਡਨ ਮੰਡਨ ਕੀਤਾ, ਆਰੀਆ ਸਮਾਜ ਦੇ ਆਗੂਆਂ ਨੂੰ ਚੁਣੌਤੀ ਦਿੱਤੀ, ਉਹਨਾਂ ਨਾਲ ਬਹਿਸਾਂ ਕਰਕੇ ਉਹਨਾਂ ਨੂੰ ਨਿਰਉੱਤਰ ਕੀਤਾ ਤੇ ਇਹ ਗੱਲ ਠੋਕ ਵਜਾ ਕੇ ਕਹੀ ਕਿ ਹਮ ਹਿੰਦੂ ਨਹੀਂ, ਕਿ ਸਿੱਖ ਹਿੰਦੂ ਨਹੀਂ, ਇਹ ਇੱਕ ਵੱਖਰਾ ਧਰਮ ਹੈ। ਇਹਨਾਂ ਨੂੰ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਜਿਆ ਗਿਆ ਸੀ ਉਹ ਕਿਸੇ ਦੂਜੇ ਧਰਮ ਦਾ ਹਿੱਸਾ ਨਹੀਂ ਸੀ। ਸੋ ਉਸ ਗੱਲ ਤੋਂ ਬਾਅਦ ਇਹ ਫਿਰ ਤਕਰੀਬਨ ਜਿਹੜੀ ਸਿੰਘ ਸਭਾ ਲਹਿਰ ਹੈ ਉਹ ਜਿੰਨੀਆਂ ਵੀ ਹਿੰਦੂ ਪ੍ਰੇਮੀ ਤਾਕਤਾਂ ਨੇ ਉਹਨਾਂ ਦੇ ਨਿਸ਼ਾਨੇ ਤੇ ਹਮੇਸ਼ਾ ਹੀ ਰਹੀ ਹੈ। ਪਿਛਲੇ ਸਮੇਂ ਦੌਰਾਨ ਕੁਛ ਕੁ ਜਿਹੜੇ ਵਿਦਵਾਨ ਜਿਹੜੇ ਮੇਨਲੀ ਪੱਛਮ ਦੀਆਂ ਯੂਨੀਵਰਸਿਟੀਆਂ 'ਚ ਬੈਠੇ ਨੇ ਜਾਂ ਉੱਥੋਂ ਪੜ੍ਹੇ ਨੇ, ਉਹਨਾਂ ਨੇ ਇਹ ਇੱਕ ਮੁਹਿੰਮ ਚਲਾਈ ਬਹੁਤ ਵੱਡੀ, ਅਜੇ ਵੀ ਜਾਰੀ ਆ ਉਹ ਮੁਹਿੰਮ, ਕਿ ਪਹਿਲਾਂ ਸਿੱਖ ਸਿੱਖਾਂ ਤੇ ਹਿੰਦੂਆਂ 'ਚ ਇਸ ਤਰ੍ਹਾਂ ਜਿਹੜੀਆਂ ਸਪਸ਼ਟ ਨਿਖੇੜੇ ਦੀ ਕੋਈ ਲਾਈਨ ਨਹੀਂ ਸੀ। ਇਹ ਤਾਂ ਆ ਕੇ ਸਿੰਘ ਸਭਾ ਲਹਿਰ ਨੇ ਇਹ ਲਕੀਰਾਂ ਖਿੱਚੀਆਂ, ਜਿਹੜੀਆਂ ਕਿ ਗੁਰੂਆਂ ਗੁਰੂਆਂ ਨੇ ਕੋਈ ਇਸ ਤਰ੍ਹਾਂ ਨਹੀਂ ਸੀ ਚਿਤਵਿਆ ਇਸ ਧਰਮ ਨੂੰ, ਜੋ ਇਹਦਾ ਬਣਾਤਾ ਸਿੰਘ ਸਭਾ ਲਹਿਰ ਨੇ। ਸੋ ਸਿੰਘ ਸਭਾ ਲਹਿਰ ਨੂੰ ਇੱਕ ਹਿਸਾਬ ਨਾਲ ਦੋਸ਼ੀ ਸਾਬਤ ਕਰਤਾ। ਖੈਰ, ਸਿੱਖ ਵਿਦਵਾਨਾਂ ਨੇ ਉਹਦਾ ਬਹੁਤ ਠੋਕਵੇਂ ਜਵਾਬ ਦਿੱਤੇ ਨੇ, ਉਹ ਵੀ ਸਾਰੇ ਸਾਰਿਆਂ ਦੇ ਸਾਹਮਣੇ ਹੈ। ਹਰਿੰਦਰ ਸਿੰਘ ਮਹਿਬੂਬ ਨੇ ਵੀ ਦਿੱਤਾ, ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਨੇ ਬਹੁਤ ਦਿੱਤਾ, ਸਰਦਾਰ ਗੁਰਤੇਜ ਸਿੰਘ ਨੇ, ਡਾਕਟਰ ਤਰਲੋਚਨ ਸਿੰਘ ਨੇ ਤੇ ਹੋਰ ਅਨੇਕਾਂ ਹੀ ਬੰਦਿਆਂ ਨੇ ਇਸ ਗੱਲ ਦਾ ਠੋਕਵਾਂ ਜਵਾਬ ਦਿੱਤਾ। ਪਰ ਹੁਣ ਕੁਛ ਕੁ ਹਿੱਸਿਆਂ ਨੂੰ ਫੇਰ ਹਿੰਦੂ ਪ੍ਰੇਮ ਜਾਗ ਗਿਆ, ਖਾਸ ਕਰਕੇ ਜਿਹੜੇ ਪਹਿਲਾਂ ਖਾੜਕੂ ਵਿਰਾਸਤ ਦੇ ਦਾਅਵੇਦਾਰ ਸਮਝਦੇ ਰਹੇ ਆਪਦੇ ਆਪ ਨੂੰ ਜਾਂ ਕਹਿੰਦੇ ਰਹੇ, ਅੱਜ ਉਹਨਾਂ ਵਿੱਚ ਵੀ ਇਹ ਗੱਲ ਤਕਰੀਬ ਇਹ ਫਿਰ ਮੁੜ ਕੇ ਇਹ ਗੱਲ ਜਾਗ ਰਹੀ ਹੈ ਤੇ ਕਿ ਜਿਹੜੇ ਇਹ ਸਿੰਘ ਸਭਾ ਲਹਿਰ ਹੈ, ਇਹਨੇ ਕੋਈ ਬਹੁਤ ਗਲਤ ਕੰਮ ਕਰਤਾ ਹੁੰਦਾ ਹੈ। ਆਧੁਨਿਕ ਉਹਨੂੰ ਕਹਿੰਦੇ ਨੇ ਕਿ ਇਹ ਅੰਗਰੇਜ਼ਾਂ ਦੀ ਜੋ ਵਿੱਦਿਆ ਸੀਗੀ, ਜੋ ਪੱਛਮੀ ਗਿਆਨ ਪ੍ਰਬੰਧ ਸੀ, ਉਹਦੇ ਆਸਰੇ ਹੇਠ ਆ ਕੇ ਕੀਤਾ। ਸੋ ਇਹ ਸਾਰੀਆਂ ਗੁੰਝਲਾਂ ਖੋਲ੍ਹਣੀਆਂ ਬਹੁਤ ਜ਼ਰੂਰੀ ਹੈ ਵੀ ਸਿੰਘ ਸਭਾ ਲਹਿਰ ਦਾ ਇਹ ਜਿਹੜਾ ਉਹਦਾ ਸੋਮਾ ਕੀ ਸੀ, ਜਿੱਥੋਂ ਉਹਨਾਂ ਨੂੰ ਇਹ ਵੱਖਰੀ ਪਛਾਣ ਦੀ ਗੱਲ ਲਿਆਂਦੀ ਉਹਨਾਂ ਨੇ ਤੇ ਸਥਾਪਿਤ ਕੀਤੀ, ਕੀ ਕਿਸੇ ਬਾਹਰੀ ਜਾਂ ਵਿਦੇਸ਼ੀ ਗਿਆਨ ਦੀ ਪ੍ਰਭਾਵ ਹੇਠ ਜਾਂ ਆਪਣੇ ਗੁਰੂ ਪ੍ਰੇਮ ਚੋਂ ਉਹਨਾਂ ਨੇ ਇਹ ਸਾਰਾ ਉੱਦਮ ਕੀਤਾ। ਸੋ ਇਹ ਸਾਰੀਆਂ ਜਿਹੜੀਆਂ ਪਰਤਾਂ ਨੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਫਰੋਲਾਂਗੇ। ਤੇ ਵੀਡੀਓ ਹੁਣ ਕੋਈ ਬਹੁਤੇ ਦਿਨ ਨਹੀਂ, ਬਸ ਸਿਰਫ ਪੰਜ ਚਾਰ ਦਿਨ ਹੋਰ ਉਡੀਕੋ। ਤੇ ਪਰ ਇਹਦੇ ਨਾਲ ਇੱਕ ਹੋਰ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਸੀ ਕਿ ਜਿਹੜਾ ਸਾਡਾ ਚੈਨਲ ਚੱਲ ਰਿਹਾ ਸੀਗਾ, ਉਹਦੇ ਵਿੱਚ ਸਾਨੂੰ ਪਿਛਲੇ ਕਾਫੀ ਸਮੇਂ ਤੋਂ, ਤਕਰੀਬਨ ਸਾਲ ਕੁ ਤੋਂ ਹੀ ਕਹਿ ਲਓ, ਬਹੁਤ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਦੇ ਸਾਰੇ ਪੇਚ ਕੱਸ ਤੇ ਸੀ ਜਿਹੜੀ ਰੀਚ ਆ ਬਹੁਤ ਉਹਦੀ ਘਟਾ ਦਿੱਤੀ ਗਈ ਤੇ ਹੋਰ ਬੜੀਆਂ ਤਕਨੀਕੀ ਉਲਝਣਾਂ ਪੈਦਾ ਕੀਤੀਆਂ, ਜਿਹਦੇ 'ਚ ਸਾਡੇ ਲਈ ਉਹ ਚੈਨਲ ਨੂੰ ਹੁਣ ਜਾਰੀ ਰੱਖ ਸਕਣਾ ਲਗਭਗ ਨਾਮੁਮਕਿਨ ਹੋ ਗਿਆ। ਸੋ ਇਸ ਕਰਕੇ ਅਸੀਂ ਹੁਣ ਜਿਹੜੀ ਅਗਲੀ ਵੀਡੀਓ ਹੈ ਸਿੰਘ ਸਭਾ ਲਹਿਰ ਵਾਲੀ, ਇਹ ਇੱਕ ਨਵੇਂ ਚੈਨਲ ਦੇ ਦਾ ਆਗਾਜ਼ ਕਰਾਂਗੇ ਇਸ ਵੀਡੀਓ ਦੇ ਨਾਲ। ਸੋ ਉਹ ਚੈਨਲ ਆਹੀ ਚੈਨਲ ਹੈ ਜਿਹਤੇ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ। ਸੋ ਸਾਡੀ ਸਾਰੇ ਆਪਣੇ ਸਨੇਹੀਆਂ ਨੂੰ ਇਹ ਬੜੀ ਪੁਰਜ਼ੋਰ ਅਪੀਲ ਹੈ ਕਿ ਜਿਹੜੇ ਵੀ ਲੋਕ ਸਾਡੇ ਵਿਚਾਰ ਜਾਣਨੇ ਚਾਹੁੰਦੇ ਨੇ, ਸੁਣਨੇ ਚਾਹੁੰਦੇ ਨੇ, ਉਹ ਉਸ ਇਸ ਚੈਨਲ ਨੂੰ ਜਿੰਨੀ ਵੱਡੀ ਤੋਂ ਵੱਡੀ ਗਿਣਤੀ 'ਚ ਸਬਸਕ੍ਰਾਈਬ ਕਰ ਸਕਦੇ ਨੇ, ਉਹ ਇਹਨੂੰ ਫੌਰੀ ਸਬਸਕ੍ਰਾਈਬ ਕਰਨ ਤੇ ਇਹਦੇ ਵਾਸਤੇ ਇੱਕ ਵਿਸ਼ੇਸ਼ ਮੁਹਿੰਮ ਲਾਮਬੰਦ ਕੀਤੀ ਜਾਵੇ, ਤਾਂ ਕਿ ਆਪਾਂ ਇਸ ਨਵੇਂ ਚੈਨਲ ਨੂੰ ਮੁੜ ਪੈਰਾਂ 'ਤੇ ਖੜ੍ਹਾ ਕਰ ਸਕੀਏ ਤੇ ਆਪਣੇ ਵਿਚਾਰਾਂ ਦੀ ਲੜੀ ਨੂੰ ਲਗਾਤਾਰ ਜਾਰੀ ਰੱਖ ਸਕੀਏ। ਸੋ ਇਸੇ ਉਮੀਦ ਨਾਲ ਹੁਣ ਮੈਂ ਤੁਹਾਤੋਂ ਆਗਿਆ ਲੈਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।